ਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਸਮਾਗਮ ਕੀਤੇ ਜਾਂਦੇ ਆਂ ਬਾਬਾ ਜੈਮਲ ਸਿੰਘ ਜੀ ਬਾਬਾ ਗੁਰਦਿਆਲ ਸਿੰਘ ਜੀ ਬਾਬਾ ਨਾਮ ਦੇ ਨਾਮਦਾਨ ਸਿੰਘ ਜੀ ਦੀ ਯਾਦ ਦੇ ਵਿੱਚ ਇਸ ਵਾਰ ਵੀ ਸਮਾਗਮ ਹੋ ਰਿਹਾ ਹੈ ਔਰ ਅਸੀਂ ਉਹਨਾਂ ਸਮਾਗਮਾਂ ਦੇ ਵਿੱਚ ਅੱਜ ਹਾਜ਼ਰੀਆਂ ਭਰਨ ਵਾਸਤੇ ਇੱਥੇ ਆਏ ਆਂ ਇਹਨਾਂ ਗੁਰਮਤ ਸਮਾਗਮਾਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਹੁੰਦਾ ਹੈ ਅllਾਹੀ ਬਾਣੀ ਦੇ ਕੀਰਤਨ ਹੁੰਦੇ ਆਂ ਕਥਾ ਵਾਚਕਾਂ ਦੁਆਰਾ ਕਥਾ ਕੀਤੀ ਜਾਂਦੀ ਹੈ ਬਲਾਰਿਆਂ ਦੁਆਰਾ ਸੇਵਾ ਸਿਮਰਨ ਦਾ ਮਹਾਤਮ ਦੱਸਿਆ ਜਾਂਦਾ ਹੈ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਸਮਾਗਮਾਂ ਦੀ ਜਿਹੜੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਰੂਰਤ ਵੀ ਹੈ ਕਿਉਂਕਿ ਜਿੰਨਾ ਵੱਧ ਤੋਂ ਵੱਧ ਨਾਮ ਬਾਣੀ ਦਾ ਪ੍ਰਚਾਰ ਹੋਊਗਾ ਪ੍ਰਸਾਰ ਹੋਊਗਾ ਉਹਨਾਂ ਜਿਹੜਾ ਹੈ ਪੰਥ ਦਾ ਕੌਮ ਦਾ ਜਿਹੜਾ ਭਲਾ ਹੋਏਗਾ ਤੁਸੀਂ ਮੈਂ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਬਾਬਾ ਸੁਖਿੰਦਰ ਸਿੰਘ ਜੀ ਪੂਰੀ ਵਾਲੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸਮਾਗਮ ਜਿਹੜੇ ਨੇ ਉਹ ਆਰੰਭ ਲੈ। ਜਿਵੇਂ ਦੇਖਦੇ ਹੋ ਉੱਥੇ ਇੱਕ ਪਾਸੇ ਆਖਲੀ ਗੱਲ ਕਰਕੇ ਐਸੇ ਪੰਥਰ ਪਾਰਟੀ ਦੇ ਜਿਹੇ ਪਾਸੇ ਬਾਦ ਪੰਜਾਬ ਦੇ ਕਹਿ ਰਹੇ ਕਿ ਐਸੀ ਪੰਥਰ ਪਾਰਟੀ ਪਈ ਮਨਦੀਪ ਸਿੰਘ। ਦੇਖੋ ਤਰਨਤਾਰਨ ਜਮਿਨੀ ਚੋਣ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਾਇਕ ਦੇ ਰਹੀ ਹੈ ਪੂਰਾ। ਤੇ ਜਿਹੜਾ ਸਾਡੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਉਹ ਲਗਾਤਾਰ ਹੀ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਨੇ। ਜਿੰਨੀਆਂ ਸਾਡੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ ਵੱਧ ਤੋਂ ਵੱਧ ਅਸੀਂ ਉੱਥੇ ਜੜੀਆਂ ਨਿਭਾ ਰਹੇ ਆ। ਔਰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਸਰਦਾਰ ਮਨਦੀਪ ਸਿੰਘ ਉਸਾਨੋ ਸ਼ੌਕਤ ਦੇ ਨਾਲ ਜਿੱਤ ਵੱਲ ਭੱਗੇਗਾ ਪਰ ਮਸਲਾ ਇਹ ਹੈ ਜੀ ਕਿ ਉੱਥੇ ਏਜੰਡੇ ਨੂੰ ਲੈ ਕੇ ਬੜਾ ਸਮੱਸਿਆ ਕੜੀ ਹੋ ਗਈ ਹੈ ਵਾਰਿਸ ਪੰਜਾਬ ਕਹਿੰਦਾ ਜੀ ਸਾਡਾ ਖਾਲਸਾ ਨਾਲ ਕੋਈ ਲੈਣ ਦੇ ਨਹੀਂ ਹੈ ਜਿਹਦੇ ਪਾਸੇ ਸਿੰਘ ਜੀ ਸਨਮਾਨ ਜਿਹੜੇ ਨੇ ਉਹ ਕਹਿੰਦੇ ਜੀ ਖਾਲਸਾ ਸਾਡਾ ਜਿੰਦਾ ਹੈ ਦੇਖੋ ਉਹਨਾਂ ਦੇ ਆਪਣੇ ਆਪਣੇ ਏਜੰਡੇ ਆ ਜੀ ਉਹ ਸਾਡੀ ਪਾਰਟੀ ਦਾ ਆਪਣਾ ਝੰਡਾ ਹੈ ਉਹਨਾਂ ਦੇ ਆਪਦੇ ਝੰਡੇ ਆ ਕੀ ਕ ਆਪਣੇ ਆਪਣੇ ਝੰਡੇ ਦੇ ਉੱਤੇ ਉਖਾਇਮ ਨੇ ਇਹਦੇ ਵਿੱਚ ਅਸੀਂ ਕੀ ਦਖਲ ਅੰਦਾਜ਼ੀ ਕਰ ਸਕਦੇ ਆ ਜਪੀਸੀ ਇਲੈਕਸ਼ਨ ਆ ਰਹੀ ਹੈ ਟਿੱਪੂਮਾਂ ਆਪਣੇ ਵੱਲੋਂ ਵੀ ਕੋਈ ਮੀਟਿੰਗ ਵਾਧਾ ਰੰਗਿਤ ਹੋਏ ਆ ਮੈਂਬਰ ਸਾਹਿਬਾਂ ਦੇ ਨਾਲ ਵਿਚਾਰਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਮੀਟਿੰਗਸ ਜਿਹੜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬੁਲਾਈਆਂ ਨੇ ਤੇ ਪਹਿਲਾਂ ਵੀ ਬੁਲਾ ਚੁੱਕੇ ਆ ਤੇ ਜੋ ਵੀ ਸਾਡੀ ਪਾਰਟੀ ਤੇ ਲੀਡਰ ਸਾਹਿਬਾਂ ਦਾ ਫੈਸਲਾ ਹੋਊਗਾ ਉਸ ਨੂੰ ਜਿਹੜਾ ਇਨ ਬੈਨ ਜਿਹੜਾ ਉਹ ਲਾਗੂ ਕੀਤਾ ਜਾਊਗਾ ਤੇ ਜੇ ਲੜਨ ਦੀ ਲੋੜ ਪਈ ਤੇ ਲੜਾਂਗੇ ਤੋ ਦੇਵ ਸਿੰਘ ਵਰਗਾ ਜੀ ਨੂੰ ਦੁਬਾਰਾ ਫਿਰ ਮਾਨਤਾ ਦਿੱਤੀ ਗਈ ਹੈ ਪਹਿਲਾਂ ਵੀ ਦਿੱਤੀ ਗਈ ਸੀ ਪਹਿਲੀ ਮਾਨਤਾ ਨੂੰ ਮੰਨੇ ਜਾਵੇ ਦੂਜੀ ਮਾਨਤਾ ਨੂੰ ਮੰਨੇ ਜਾਵੇ ਜਾਂ ਇਸ ਤੋਂ ਅੱਗੇ ਕੁਝ ਹੋਰ ਵੀ ਹੈਗਾ ਜੇਕਰ ਮਾਨਤਾ ਪਹਿਲੇ ਤੀਕੀ ਜਿਹੜੇ ਉਸ ਤੋਂ ਬਾਅਦ ਹੁਕਮਨਾਮੇ ਕੀ ਉਹ ਲਾਗੂ ਹੋਣਗੇ ਜਾਂ ਜਿਹੜੇ ਉਹ ਕੈਨਸਲ ਕੀਤੇ ਜਾਣਗੇ ਦੇਖੋ ਪਹਿਲਾ ਪਹਿਲੀ ਕਿਸ਼ਤ ਸੀ ਇਹ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਦੇ ਵਿੱਚ ਕਿ ਇਹ ਪਹਿਲੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ ਫਿਰ ਦੂਜੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ ਤਾਂ ਮੈਨੂੰ ਲੱਗਦਾ ਹੈ ਕਿ ਕੁਝ ਜੱਥੇਬੰਦੀਆਂ ਰਹਿ ਗਈਆਂ ਹੋਣੀਆਂ ਹੋ ਸਕਦਾ ਉਹ ਤੀਜੀ ਕਿਸ਼ਤ ਵੀ ਜਿਹੜੀ ਹੈ ਉਹ ਐਪੀਸੋਡ ਜਿਹੜਾ ਉਹ ਜਾਰੀ ਕਰ ਦੇਣ ਪਰ ਇਹ ਹਾਸੋਣੀ ਸਥਿਤੀ ਹੈ ਕਿ ਤੁਸੀਂ 6 ਮਹੀਨੇ ਬਾਅਦ ਮਤਲਬ ਜਿਹੜੀ ਹੈ ਪਰਵਾਨਗੀ ਲੈ ਰਹੇ ਹੋ ਪੰਥ ਦੀਆਂ ਸੰਪਰਦਾਵਾਂ ਦੇ ਪਾਸੋਂ ਤੇ ਫਿਰ ਜਿਹੜੇ ਤੁਹਾਡੇ ਪਹਿਲੇ ਫੈਸਲੇ ਆ ਉਹਨਾਂ ਦੀ ਸਾਰਥਕਤਾ ਕੀ ਰਹਿ ਜਾਂਦੀ ਹੈ ਦੂਜੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਜਿੰਨਾ ਚਿਰ ਪੰਥ ਦੀ ਪਰਵਾਨਗੀ ਨਹੀਂ ਮਿਲਦੀ ਉਹਨਾਂ ਚਿਰ ਕੋਈ ਵੀ ਜਥੇਦਾਰ ਸਾਹਿਬ ਜਿਹੜਾ ਹੈ ਉਹ ਤੱਕ ਦੀ ਫਸੀਲ ਦੇ ਉੱਤੇ ਜਿਹੜਾ ਨਹੀਂ ਚੜ ਸਕਦਾ ਹੈਗਾ ਕਿ ਉਹ ਕਿਵੇਂ ਚੜ ਗਏ ਕਿ ਇਹਦੇ ਲਈ ਮਤਲਬ ਇਹ ਮਾਫੀ ਮੰਗਣਗੇ ਜਿਹੜੇ ਜ਼ਿੰਮੇਵਾਰ ਧਨਾਂ ਨੇ ਕਾਇਓ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹੈ ਚਾਹੇ ਉਹ ਕਰਵਾਉਣ ਵਾਲੇ ਜਿਹੜੇ ਆ ਅ ਦਲ ਦੇ ਨਾਲ ਭਗੋੜੇ ਦਲ ਦੇ ਨਾਲ ਜੁੜੇ ਲੋਕ ਹੈ ਕਿ ਉਹ ਇਹਨਾਂ ਪਤਾਈਆਂ ਦੀ ਮਾਫੀ ਮੰਗਣਗੇ ਪੰਤ ਪਾਸੋਂ ਇਹ ਵੱਡਾ ਸਵਾਲ ਹੈ ਹਾਂ ਜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਉਹ ਵੀਆਈਪੀ ਜੀ ਦੀ ਵੀਡੀਓ ਵੀ ਬਟਾਇਆ ਗਿਆ ਅੰਮ੍ਰਿਤਸਰ ਸਾਹਿਬ ਦੀ ਵੀਡੀਓ ਉਹ ਲਗਾਤਾਰ ਕੰਟੀਨਿਊ ਹੈ ਸਰਕਾਰ ਕੀ ਕਰਦੀ ਹੈ ਸਿੱਖਾਣਾ ਤਾਂ ਹਮੇਸ਼ਾ ਪਾਰਸ਼ੀਅਲ ਲਪਾਰਸ਼ੈਲਟੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਇੱਕ ਮੁੱਖ ਮੰਤਰੀ ਦੀ ਵੀਡੀਓ ਜਾਰੀ ਹੋ ਗਈ ਨਕਲੀ ਹੈ ਅਸਲੀ ਹੈ ਸਾਨੂੰ ਨਹੀਂ ਪਤਾ ਔਰ ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਦੇ ਹਟਾ ਦਿੰਦੀ ਹੈ ਤੇ ਹਰਮੰਦਰ ਸਾਹਿਬ ਦੀ ਬੇਅਦਬੀ ਦੀਆਂ ਵੀਡੀਓਜ਼ ਜਿਹੜੀਆਂ ਅਜੇ ਤੱਕ ਤੁਰੀਆਂ ਫਿਰਦੀਆਂ ਨੇ ਤੇ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਸਿੱਖ ਧਰਮ ਦੇ ਸਥਾਨਾਂ ਦੇ ਪ੍ਰਤੀ ਬਹੁਤੀ ਸੋਹਰਦ ਜਿਹੜੀ ਹੈ ਉਹ ਬਿਲਕੁਲ ਨਹੀਂ ਹੈ ਹੁਣ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਤੇ ਬੰਦੀ ਛੋੜ ਦਿਵਸ ਵੀ ਨਾਲ ਲਿਖਦੀ ਹੈ ਪੰਜਾਬ ਤੋਂ ਬਾਹਰ ਜਿਹੜੇ ਇਸ਼ਤਿਹਾਰ ਦਿੰਦੀ ਹੈ ਤੇ ਉੱਥੇ ਬੰਦੀ ਛੋੜ ਦਿਵਸ ਦਾ ਜ਼ਿਕਰ ਨਹੀਂ ਕਰਦੀ ਹੈ ਬੰਦੀ ਛੋੜ ਦਿਵਸ ਹੈ ਨਹੀਂ ਹੈ ਸਾਡੇ ਇਤਿਹਾਸ ਕੌਮ ਤੇੜੀਆਂ ਨੂੰ ਪਰਵਾਨਗੀ ਦਿੰਦੀ ਹੈ ਤੇ ਵਿਦੇਸ਼ਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਲੀਡਰਾਂ ਨੇ ਬੰਦੀ ਛੋੜਦੇ ਦਿਵਸ ਦੀਆਂ ਵਧਾਈਆਂ ਦਿੱਤੀਆਂ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਹੇਟ ਮਤਲਬ ਜਿਹੜਾ ਨਾ ਕ੍ਰਾਈਮ ਕਰਦੇ ਹੋਏ ਉਹਨੂੰ ਜਿਹੜਾ ਖੰਡਿਆ ਗਿਆ ਭਾਰਤ ਦੇ ਜ਼ਿੰਮੇਵਾਰ ਜਿਹੜੇ ਲੀਡਰ ਕੋਣ ਵਾਲੇ ਲੋਕਾਂ ਵੱਲੋਂ ਔਰ ਇਹ ਮੰਦ ਭਾਗੀ ਗੱਲ ਹੈ ਬੀਬੀ ਕਿਰਨ ਚੌਂਕ ਤੋਂ ਇੱਕ ਜਹਨੂਨ ਦੇ ਇਹ ਸ਼ਿਖਾਪ ਦੇ ਨੂੰ ਲੈ ਕੇ ਜਿਹੜਾ ਐਲਾਨ ਕੀਤਾ ਗਿਆ ਸੀ ਐਸਪੀਸੀ ਵੱਲੋਂ ਉਹ ਬਿਨਾਂ ਹੀ ਮੈਂਬਰ ਉੱਤੇ ਬਿਨਾਂ ਕਿਸੇ ਕਿਸੇ ਵੀ ਨਹੀਂ ਜਾਰੀ ਕਰਤਾ ਗਿਆ ਕੁਛ ਵੀ ਹੋ ਨਹੀਂ ਹੋ ਰਹੀ ਮੈਂਬਰਾਂ ਦੀ ਜਿਹੜੀ ਵਕਤ ਹੈ ਨਾ ਜੀ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਵਕਤ ਮੈਂ ਸਮਝਦਾ ਜ਼ੀਰੋ ਹੈ ਖਾਸ ਤੌਰ ਤੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਲੋਕ ਕੁਛ ਦੇ ਸਿਰਫ ਇਲੈਕਸ਼ਨ ਜਦੋਂ ਆਉਂਦੀ ਹੈ ਉਦੋਂ ਬੋਰਡ ਦਾ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਉਹ ਜ਼ਰੂਰ ਇਹਨਾਂ ਤੋਂ ਕਰਵਾਉਂਦੇ ਨੇ ਤੇ ਉਹ ਵੀ ਪਤਾ ਨਹੀਂ ਕੀ ਕੀ ਕਰਦੇ ਨੇ ਪਰਦੇ ਦੇ ਪਿੱਛੇ ਬੜਾ ਕੁਝ ਸਾਰਿਆਂ ਨੂੰ ਪਤਾ ਹੀ ਹੈ ਪਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੈ ਉਹਨਾਂ ਦਾ ਵੀ ਸਤਕਾਰ ਉਹਨਾਂ ਹੀ ਹੈ ਜਿੰਨਾ ਇਹਨਾਂ ਦੇ ਨਾਲ ਜੁੜੇ ਮੈਂਬਰਾਂ ਦਾ ਦੇ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਨਾਮ ਪੁੱਛੇ ਜਾਣਾ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਹਲਕੇ ਦੇ ਵਿੱਚ ਪ੍ਰਚਾਰ ਸਮਾਗਮ ਹੁੰਦਾ ਹੈ ਹਲਕੇ ਦੇ ਵਿੱਚ ਕੋਈ ਸਮਗਰੀ ਵੰਡਣੀ ਹੁੰਦੀ ਹੈ ਉੱਥੇ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਿਤ ਮੈਂਬਰ ਆ ਉਹਨੂੰ ਬੁਲਾਇਆ ਨਹੀਂ ਜਾਂਦਾ ਤੇ ਅਕਾਲੀ ਜਿਹੜਾ ਇਹਨਾਂ ਦਾ ਭਗਉੜੇ ਦਲ ਦਾ ਜਿਹੜਾ ਹਲਕਾ ਇੰਚਾਰਜ ਹੁੰਦਾ ਹੈ ਉਹ ਆ ਕੇ ਰਾਸ਼ਨ ਵੰਡਦਾ ਹੈ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਸੰਸਥਾ ਦੇ ਮਨਾਲ ਨੂੰ ਡਾਊਨ ਕਰਦੀਆਂ ਨੇ ਸਿੰਘ ਸਾਹਿਬ ਕੁਝ ਦਿਨਾਂ ਬਾਅਦ 1984 ਦੇ ਸਿੱਖ ਕਤਲੇਆਮ ਦੇ 42 ਸਾਲ ਤੁਰੇ ਹੋਏ ਹੋ ਪਰ ਅੱਜ ਤੱਕ ਇਨਸਾਫ ਨਹੀਂ ਲੈ ਸਕਿਆ ਕਿਹਦੀ ਗਲਤੀ ਮੰਨਦੇ ਇਹ ਸਾਡੀ ਲੀਡਰਸ਼ਿਪ ਦੀ ਗਲ ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ 15 ਸਾਲ ਜਿਹੜੇ ਹੈ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਇਹ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰੱਥ ਰਹੀ ਹੈ ਇਹ ਸਾਡੀ ਨਕਮੀ ਤੇ ਨਕਾਰਾ ਲੀਡਰਸ਼ਿਪ ਸੀ ਜਿਹਦੀ ਵਜ੍ਹਾ ਕਰਕੇ 40 ਸਾਲ ਤੋਂ 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ ਸਰ ਸਭ ਹਮੇਸ਼ਾ ਬੰਦੀ ਸਿੰਘ ਦਾ ਨਾਂ ਤੇ ਸਿਆਸਤ ਕਿਉਂ ਹੁੰਦੀ ਆ ਜਦ ਕਿ ਹੋ ਕੁਝ ਨਹੀਂ ਰਿਹਾ ਬੰਦੀ ਸਿੰਘ ਉਦੋਂ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਨੇ ਆ ਜਦੋਂ ਸੱਤਾ ਸਾਨੂੰ ਮਿਲ ਜਾਂਦੀ ਆ ਫਿਰ ਬੰਦੀ ਸਿੰਘ ਜਿਹੜੇ ਆ ਉਹ ਸਾਨੂੰ ਭੁੱਲ ਜਾਂਦੇ ਆ ਬਲਕਿ ਉਦੋਂ ਅਸੀਂ ਇਹ ਕਹਿੰਨੇ ਆ ਇਹ ਇਹ ਪੰਜਾਬ ਨਹੀਂ ਆਉਣੇ ਚਾਹੀਦੇ ਜੇ ਪੰਜਾਬ ਆਉਂਦੀ ਹੈ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਰਦਾਰ ਹੈ ਜਿਹੜਾ ਸਾਹਮਣੇ ਆਉਂਦਾ ਹੈ ਧਰਮੀ ਫੌਜੀ ਹੋਏ ਬੰਦੀ ਸਿੰਘ ਹੋਏ ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਹੁੰਦੇ ਆ ਸੱਤਾ ਤੋਂ ਅਸੀਂ ਪਾਸੇ ਹੁੰਨੇ ਆ ਸੱਤਾ ਦੇ ਵਿੱਚ ਰਹਿੰਦੇ ਆ ਨਾ ਧਰਮੀ ਫੌਜੀ ਯਾਦ ਆਉਂਦੇ ਆ ਨਾ ਬੰਦੀ ਸਿੰਘ ਯਾਦ ਆਉਂਦੇ ਆ ਨਾ ਜਿਨ੍ਹਾਂ ਨੇ ਜ਼ਿਲਾ ਕਟੀਆਂ ਉਹ ਯਾਦ ਆਉਂਦੇ ਆ ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ ਕੁੱਝ ਯਾਦ ਨਹੀਂ ਹੁੰਦਾ ਇਹਨਾਂ ਨੂੰ ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ ਹਟ ਜਾਂਦੇ ਨੇ ਕੁਰਸੀ ਛਣ ਜਾਂਦੀ ਹੈ ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ ਉਦੋਂ ਜੋਧਪੁਰ ਦੇ ਜਿਹੜੇ ਕੈਦੀ ਆ ਉਹ ਵੀ ਚੇਤੇ ਆ ਜਾਂਦੇ ਆ ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੈ ਹੋਰ ਕੁਝ ਨਹੀਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਆਉਤੀ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਗੰਢੀਤੀ ਕੀ ਹੈ ਮੈਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕਰੈਟਿਕ ਵਿਵਸਥਾ ਹੈ ਤਾਂ ਹੈ ਨਹੀਂ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ ਮਰ ਜਾ ਚੜੀਏ ਤੇ ਮਰ ਗਈ ਤੇ ਜਿਉਂ ਪਾ ਚੜੀਏ ਤੇ ਜਿਉਂ ਪਈ ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ ਪਾਰਟੀ ਪਲੇਟਫਾਰਮ ਤੋਂ ਸਾਡੇ 350 ਸਾਲਾਂ ਸ਼ਤਾਬਦੀ ਆ ਰਹੇ ਤੁਹਾਡੇ ਵੱਲੋਂ ਕੁਝ ਸ਼ਤਾਬਦੀ ਨੂੰ ਲੈ ਕੇ ਸਮਾਰੋਹ ਦਾ ਪ੍ਰੋਗਰਾਮ ਹੋਵੇ ਬਿਲਕੁਲ ਜੀ ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 350 ਸਾਲਾਂ ਸ਼ੀਧੀ ਜਿਹੜੀ ਸ਼ਤਾਬਦੀ ਆ ਰਹੀ ਹੈ ਪੰਥ ਮਨਾ ਰਿਹਾ ਹੈ ਰਾਲ ਮਿਲ ਕੇ ਮਲਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ ਸ਼ਤਾਬੀਆਂ ਨੇ ਨਿਕਾ ਹੀ ਮਨਾਏ ਜਾਂਦੇ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ ਪਰ ਅੰਦੇਖਰ ਦੇਖਿਆ ਜਾਵੇ ਤਾਂ ਬਾਣੀ ਤੇ ਕੰਨ ਜੋੜਨ ਵਾਸਤੇ ਘਾਟੀ ਉਪਰਾਂਦੇ ਨੇ ਜਿਆਦਾ ਘਾਟੀ ਜੋੜਦੇ ਨੇ ਖਰਚ ਜਿਆਦਾ ਕੀਤਾ ਜਾਂਦਾ ਹੈ ਸਮਰਵ ਜਿਆਦਾ ਕੀਤਾ ਜਾਂਦਾ ਜਦੋਂ ਅਸੀਂ ਸ਼ਤਾਬੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮੰਤ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ ਪੰਥ ਦਾ ਪ੍ਰਸਾਰ ਕਰਨਾ ਹੈ ਤਾਂ ਹਮੇਸ਼ਾ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਤੇ ਰਾਹੀਂ ਅਸੀਂ ਕਿਸੇ ਨੂੰ ਪੋਲਿਟੀਕਲ ਮਾਇਲਜ ਦੇਣੀ ਹੈ ਤੇ ਉਦੋਂ ਫਿਰ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਫਲਪ ਹੋ ਜਾਣ। ਠੀਕਮ ਗੰਮੀ ਟਕਸਾਲ ਦੇ ਮੁਖੀ ਜਿਹੜੇ ਮਰੀਕ ਸਿੰਘ ਜੀ ਨਾਲ ਹੈ ਉਹਨਾਂ ਨੇ ਐਟਪੀਸੀ ਉਹਨਾਂ ਜਿਹੜੇ ਕੱਢੇ ਦਾਲੇ ਨਗਰ ਕੀਰਤਨ ਸ਼ਤਾਬਲੀ ਮੈਜਰੀ ਹੈ ਪੰਜਾਬ ਦੇ ਉਰਾਂ ਵਿਰੋਧ ਕਰਨ ਦਾ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ 328 ਤੋਂ ਉਪਰ ਹੈ ਪਹਿਲੇ ਜੁਆ ਬਿਚ ਨਹੀਂ ਦੇਖੋ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਕਲਦੇ ਆ ਪੰਜ ਪਿਆਰੇ ਸਹਿਬਾਨ ਨਾਲ ਹੁੰਦੇ ਆ ਪੰਜ ਪਾਰ ਇਸ ਕਰਕੇ ਨਗਰ ਕੀਰਤਨ ਦਾ ਵਿਰੋਧ ਕਰਨਾ ਮੈਂ ਸਮਝਦਾ